ਵਾਹਿਗੁਰੂ। ਲਾਲੇ ਵਿੱਚ ਗੁਣ ਕਿਛ ਨਹੀਂ, ਲਾਲਾ ਅਵਗਣਿਆਰ। ਤੁਧ ਜੇਵਡ ਦਾਤਾ ਕੋ ਨਹੀਂ, ਤੂੰ ਬਖਸ਼ਣਹਾਰ। ਤੇਰਾ ਹੁਕਮ ਲਾਲਾ ਮੰਨੇ, ਇਹ ਕਰਨੀ ਸਾਰ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਪੰਜਵੀਂ ਅਸ਼ਟਪਦੀ ਦੇ ਆਓ ਅੱਜ ਤਿੰਨ ਪਦਿਆਂ, ਛੇਵੇਂ, ਸੱਤਵੇਂ ਅਤੇ ਅੱਠਵੇਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਲਾਲੇ ਵਿੱਚ ਗੁਣ ਕਿਛ ਨਹੀਂ, ਲਾਲਾ ਅਵਗਣਿਆਰ। ਲਾਲਾ ਸੇਵਕ ਗੁਲਾਮ ਉਸ ਵਾਹਿਗੁਰੂ ਅੱਗੇ ਬੇਨਤੀ ਕਰਦੇ ਹੋਏ ਸੇਵਕ ਅਰਦਾਸ ਕਰਦਾ ਹੈ, ਲਾਲੇ ਵਿੱਚ ਗੁਣ ਕਿਛ ਨਹੀਂ, ਕਿ ਸੇਵਕ ਦੇ ਵਿੱਚ ਕੋਈ ਵੀ ਗੁਣ ਨਹੀਂ ਹੈ। ਲਾਲਾ ਅਵਗਣਿਆਰ, ਸੇਵਕ ਅਵਗੁਣਾਂ ਨਾਲ ਭਰਿਆ ਹੋਇਆ ਹੈ। ਕਿਉਂਕਿ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ। ਹੇ ਵਾਹਿਗੁਰੂ, ਆਪ ਹੀ ਦਇਆ ਕਰੋ, ਆਪ ਹੀ ਮਿਹਰ ਕਰਕੇ ਇਹਨਾਂ ਅਵਗੁਣਾਂ ਨੂੰ ਖਤਮ ਕਰ ਦਿਓ। ਡੁੱਬਦੇ ਪੱਥਰ ਤਾਰੇ, ਤੁਸੀਂ ਤਾਂ ਡੁੱਬਦੇ ਹੋਏ ਪੱਥਰਾਂ ਨੂੰ ਤਾਰਨ ਵਾਲੇ ਹੋ, ਤੇ ਤੁਸੀਂ ਇਹ ਜੋ ਔਗੁਣ ਹਨ, ਇਹਨਾਂ ਨੂੰ, ਔਗੁਣਾਂ ਨੂੰ ਖਤਮ ਕਰ ਦਿਓ। ਤੋ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਸੇਵਕ ਵੱਲੋਂ ਅਰਦਾਸ ਕਰਦੇ ਹਨ, ਲਾਲੇ ਵਿੱਚ ਗੁਣ ਕਿਛ ਨਹੀਂ, ਲਾਲਾ ਅਵਗਣਿਆਰ। ਤੁਧ ਜੇਵਡ ਦਾਤਾ ਕੋ ਨਹੀਂ, ਤੂੰ ਬਖਸ਼ਣਹਾਰ। ਹੇ ਵਾਹਿਗੁਰੂ, ਤੇਰੇ ਜਿੱਡਾ ਕੋਈ ਹੋਰ ਦਾਤਾ ਹੈ ਹੀ ਨਹੀਂ ਹੈ। ਤੂੰ ਹੀ ਬਖਸ਼ਣ ਯੋਗ ਹੈ, ਤੂੰ ਬਖਸ਼ਿਸ਼ ਕਰਨ ਦੇ ਸਮਰੱਥ ਹੈ, ਤੂੰ ਹੀ ਕਿਰਪਾ ਕਰ ਸਕਦਾ ਹੈ, ਤੂੰ ਹੀ ਨਿਰਗੁਣ ਦੇ ਵਿੱਚ ਗੁਣ ਪੈਦਾ ਕਰ ਸਕਦਾ ਹੈ, ਹੋਰ ਕੋਈ ਨਹੀਂ ਪੈਦਾ ਕਰ ਸਕਦਾ। ਕਿਉਂਕਿ ਸਤਿਗੁਰੂ ਜੀ ਜਪਜੀ ਸਾਹਿਬ ਦੇ ਵਿੱਚ ਉਪਦੇਸ਼ ਕਰਦੇ ਹਨ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਹੇ ਨਾਨਕ, ਉਹ ਵਾਹਿਗੁਰੂ ਜੋ ਹੈ, ਉਹ ਨਿਰਗੁਣ ਦੇ ਵਿੱਚ ਗੁਣ ਪੈਦਾ ਕਰ ਦਿੰਦਾ ਹੈ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਗੁਣਵੰਤਿਆਂ ਅਤੇ ਗੁਣੀ ਮਨੁੱਖਾਂ ਦੇ ਵਿੱਚ ਵੀ ਉਹੀ ਗੁਣ ਪੈਦਾ ਕਰਦਾ ਹੈ, ਉਹਨਾਂ ਦੇ ਵਿੱਚ ਵੀ ਉਹੀ ਗੁਣ ਪੈਦਾ ਕਰਦਾ ਹੈ। ਤੇਹਾ ਕੋਇ ਨਾ ਸੁਝਈ, ਜੇ ਤਿਸ ਗੁਣ ਕੋਇ ਕਰੇ। ਇਹੋ ਜਿਹਾ ਕੋਈ ਵੀ ਨਹੀਂ ਸੁਝਦਾ ਕਿ ਹੋਰ ਕੋਈ ਉਸ ਵਾਹਿਗੁਰੂ ਤੋਂ ਬਿਨਾਂ ਨਿਰਗੁਣ ਦੇ ਵਿੱਚ ਗੁਣ ਪੈਦਾ ਕਰ ਸਕੇ। ਤੋ ਉਹ ਵਾਹਿਗੁਰੂ ਹੀ ਦਾਤਾ ਹੈ, ਜਿਹੜਾ ਬਖਸ਼ਿਸ਼ਾਂ ਕਰਦਾ ਹੈ। ਤੁਧ ਜੇਵਡ ਦਾਤਾ ਕੋ ਨਹੀਂ, ਤੂੰ ਬਖਸ਼ਣਹਾਰ।
ਤੇਰਾ ਹੁਕਮ ਲਾਲਾ ਮੰਨੇ, ਇਹ ਕਰਨੀ ਸਾਰ। ਤੂੰ ਬਖਸ਼ਿਸ਼ ਕਰਨ ਵਾਲਾ ਹੈ, ਤੇਰੇ ਜਿੱਡਾ ਹੋਰ ਕੋਈ ਦਾਤਾ ਹੈ ਹੀ ਨਹੀਂ ਹੈ, ਅਤੇ ਤੇਰਾ ਹੁਕਮ ਜੋ ਹੈ ਉਹ ਤੇਰਾ ਸੇਵਕ ਮੰਨੇ। ਤੇਰੀ ਕਿਰਪਾ ਦੇ ਨਾਲ ਤੂੰ ਬਖਸ਼ਿਸ਼ ਕਰਦਾ ਹੈ, ਤਾਂ ਹੀ ਤੇਰਾ ਸੇਵਕ ਜੋ ਹੈ ਉਹ ਤੇਰਾ ਹੁਕਮ ਮੰਨਦਾ ਹੈ। ਇਹ ਕਰਨੀ ਸਾਰ, ਅਤੇ ਹੁਕਮ ਮੰਨਣਾ ਹੀ ਸਭ ਤੋਂ ਸ੍ਰੇਸ਼ਟ ਕਾਰ ਹੈ। ਉਸ ਵਾਹਿਗੁਰੂ ਦਾ ਹੁਕਮ ਮੰਨਣਾ, ਉਸ ਵਾਹਿਗੁਰੂ ਦੀ ਰਜ਼ਾ ਵਿੱਚ ਚੱਲਣਾ, ਇਹੀ ਸਭ ਤੋਂ ਸ੍ਰੇਸ਼ਟ ਕਾਰ ਹੈ। ਜੋ ਲਾਲਾ ਹੈ, ਜੋ ਸੇਵਕ ਹੈ, ਗੁਲਾਮ ਹੈ, ਉਸ ਵਾਹਿਗੁਰੂ ਦਾ ਹੁਕਮ ਮੰਨਦਾ ਹੈ ਅਤੇ ਇਹ ਸ੍ਰੇਸ਼ਟ ਕਾਰ ਨੂੰ ਅਪਣਾਉਂਦਾ ਹੈ। ਗੁਰ ਸਾਗਰ ਅੰਮ੍ਰਿਤ ਸਰ, ਜੋ ਇੱਛੇ ਸੋ ਫਲ ਪਾਏ। ਗੁਰ ਸਾਗਰ, ਗੁਰੂ ਸਾਗਰ ਹੈ, ਸਮੁੰਦਰ ਹੈ। ਅੰਮ੍ਰਿਤ ਸਰ, ਅੰਮ੍ਰਿਤ ਦਾ ਸਰੋਵਰ ਹੈ। ਗੁਰ ਸਾਗਰ ਅੰਮ੍ਰਿਤ ਸਰ, ਜੋ ਇੱਛੇ ਸੋ ਫਲ ਪਾਏ। ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਜਿਹੜੀ ਆਸ ਲੈ ਕੇ ਆਉਂਦਾ ਹੈ, ਉਹ ਉਹੀ ਫਲ ਪ੍ਰਾਪਤ ਕਰ ਲੈਂਦਾ ਹੈ, ਕਿਉਂਕਿ ਗੁਰ ਸਾਗਰ ਹੈ, ਰਤਨੀ ਭਰਪੂਰ ਹੈ। ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਗੁਰ ਸਾਗਰ ਰਤਨੀ ਭਰਪੂਰੇ। ਗੁਰੂ ਸਮੁੰਦਰ ਹੈ, ਰਤਨਾਂ ਦੇ ਨਾਲ ਭਰਿਆ ਪਿਆ ਹੈ। ਰਤਨ ਉਸ ਵਾਹਿਗੁਰੂ ਦੀ ਸਿਫਤ ਸਲਾਹ ਰੂਪੀ ਰਤਨ ਇਹ ਗੁਰੂ ਸਾਗਰ ਦੇ ਵਿੱਚ ਭਰੇ ਪਏ ਹਨ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਅਤੇ ਜੋ ਸੰਤ ਜਨ ਹਨ, ਜੋ ਗੁਰਮੁਖ ਜਨ ਹਨ, ਉਹ ਇਸ ਗੁਰ ਸਾਗਰ ਦੇ ਵਿੱਚੋਂ ਅੰਮ੍ਰਿਤ ਦੀ ਖੁਰਾਕ ਖਾਂਦੇ ਹਨ, ਆਤਮਿਕ ਜੀਵਨ ਦੇਣ ਵਾਲੀ ਖੁਰਾਕ ਚੁਗਦੇ ਹਨ। ਜਿਸ ਤਰ੍ਹਾਂ ਕਿ ਹੰਸ ਜੋ ਹਨ, ਹੰਸ ਮਾਨ ਸਰੋਵਰ ਤੋਂ ਮੋਤੀ ਚੁਗਦੇ ਹਨ, ਇਸੇ ਤਰ੍ਹਾਂ ਜੋ ਗੁਰਸਿੱਖ ਹਨ, ਸੰਤ ਹਨ, ਗੁਰਮੁਖ ਹਨ, ਉਹ ਗੁਰ ਸਾਗਰ ਦੇ ਵਿੱਚੋਂ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਦੀ ਖੁਰਾਕ ਹੀ ਖਾਂਦੇ ਹਨ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ, ਅਤੇ ਗੁਰੂ ਤੋਂ ਕਦੀ ਵੀ ਦੂਰ ਨਹੀਂ ਜਾਂਦੇ। ਤਾਂ ਸਤਿਗੁਰੂ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰਦੇ ਹਨ, ਗੁਰ ਸਾਗਰ ਅੰਮ੍ਰਿਤ ਸਰ, ਜੋ ਇੱਛੇ ਸੋ ਫਲ ਪਾਏ। ਗੁਰੂ ਸਾਗਰ ਹੈ, ਅੰਮ੍ਰਿਤ ਦਾ ਸਰੋਵਰ ਹੈ। ਜਿਹੜਾ ਵੀ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਜੋ ਇੱਛਦਾ ਹੈ, ਜੋ ਅੰਦਰੋਂ ਚਾਹਤ ਰੱਖਦਾ ਹੈ, ਫਿਰ ਉਹੀ ਫਲ ਉਹ ਪ੍ਰਾਪਤ ਕਰ ਲੈਂਦਾ ਹੈ। ਨਾਮ ਪਦਾਰਥ ਅਮਰ ਹੈ, ਹਿਰਦੈ ਮਨ ਵਸਾਏ। ਅਤੇ ਜੋ ਸੇਵਕ ਹੈ, ਉਹ ਆਪਣੇ ਹਿਰਦੇ ਦੇ ਵਿੱਚ, ਆਪਣੇ ਮਨ ਦੇ ਵਿੱਚ ਨਾਮ ਨੂੰ, ਜੋ ਨਾਮ ਪਦਾਰਥ, ਪਦਾਰਥ ਅਮੋਲਕ ਸਰਮਾਇਆ ਹੈ, ਜੋ ਅਮਰ ਹੈ, ਜੋ ਕਦੇ ਵੀ ਖਤਮ ਨਹੀਂ ਹੁੰਦਾ, ਉਸ ਨਾਮ ਨੂੰ ਇਹ ਸੇਵਕ ਆਪਣੇ ਹਿਰਦੇ ਦੇ ਵਿੱਚ ਅਤੇ ਮਨ ਦੇ ਵਿੱਚ ਵਸਾ ਲੈਂਦਾ ਹੈ। ਗੁਰ ਸੇਵਾ ਸਦਾ ਸੁਖ ਹੈ, ਜਿਸ ਨੂੰ ਹੁਕਮ ਮਨਾਏ। ਜਿਸ ਤੇ ਕਿਰਪਾ ਕਰਕੇ ਗੁਰੂ ਉਸ ਵਾਹਿਗੁਰੂ ਦਾ ਹੁਕਮ ਮਨਾ ਦਿੰਦਾ ਹੈ, ਜਿਸ ਨੂੰ ਉਸ ਹੁਕਮ ਦੇ ਵਿੱਚ ਤੋਰ ਦਿੰਦਾ ਹੈ, ਉਸ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਤੋਰ ਦਿੰਦਾ ਹੈ, ਉਹ ਸੇਵਕ ਗੁਰ ਸੇਵਾ, ਅਤੇ ਉਹ ਗੁਰੂ ਦੀ ਸੇਵਾ ਕਰਦਾ ਹੋਇਆ, ਗੁਰੂ ਦੀ ਸੇਵਾ ਵਿੱਚ ਲੱਗ ਕੇ ਸਦਾ ਸੁਖ ਹੈ, ਉਸ ਨੂੰ ਫਿਰ ਸਦਾ ਆਤਮਿਕ ਆਨੰਦ ਹੀ ਮਿਲਦਾ ਹੈ। ਉਹ ਆਤਮਿਕ ਆਨੰਦ ਦੀ ਪ੍ਰਾਪਤੀ ਕਰ ਲੈਂਦਾ ਹੈ। ਸੋਇਨਾ ਰੂਪਾ ਸਭ ਧਾਤ ਹੈ, ਮਾਟੀ ਰਲ ਜਾਈ। ਸੋਇਨਾ, ਰੂਪਾ, ਚਾਂਦੀ, ਸੋਇਨਾ ਅਤੇ ਰੂਪਾ ਚਾਂਦੀ ਜੋ ਹੈ ਸਭ ਧਾਤ ਹੈ। ਧਾਤ ਜੋ ਨਾਸ਼ਵੰਤ ਮਾਇਆ ਹੈ, ਇਹ ਖਤਮ ਹੋਣ ਵਾਲੀ ਹੈ, ਇਹ ਨਾਸ਼ਵੰਤ ਹੈ, ਸਦਾ ਨਾਲ ਨਹੀਂ ਰਹਿੰਦੀ। ਸੋਇਨਾ ਰੂਪਾ ਸਭ ਧਾਤ ਹੈ, ਮਾਟੀ ਰਲ ਜਾਈ। ਅਤੇ ਜਦੋਂ ਕੋਈ ਮਨੁੱਖ ਆਪਣਾ ਸਰੀਰ ਤਿਆਗਦਾ ਹੈ, ਤਾਂ ਫਿਰ ਉਸ ਦੇ ਲਈ ਇਹ ਸਭ ਕੁਝ ਜੋ ਸੋਨਾ ਹੈ, ਰੂਪਾ ਹੈ, ਇਹ ਸਭ ਕੁਝ ਮਾਟੀ, ਮਿੱਟੀ ਦੇ ਬਰਾਬਰ ਹੋ ਜਾਂਦਾ ਹੈ, ਕਿਉਂਕਿ ਇਹ ਉਸ ਦੇ ਕੰਮ ਨਹੀਂ ਆਉਂਦਾ। ਬਿਨ ਨਾਮੈ ਨਾਲ ਨਾ ਚੱਲਈ, ਸਤਿਗੁਰ ਬੂਝ ਬੁਝਾਈ।
ਸਤਿਗੁਰੂ ਨੇ ਇਹ ਮੈਨੂੰ ਸੂਝ ਦੇ ਦਿੱਤੀ ਹੈ, ਬੂਝ ਬੁਝਾਈ, ਇਹ ਬੁਝਾ ਦਿੱਤਾ ਹੈ। ਬਿਨ ਨਾਮੈ ਨਾਲ ਨਾ ਚੱਲਈ, ਕਿ ਬਿਨਾਂ ਨਾਮ ਤੋਂ ਹੋਰ ਕੁਛ ਨਾਲ ਨਹੀਂ ਜਾਣਾ। ਜੋ ਨਾਮ ਜਪਿਆ ਹੈ ਉਹ ਹੀ ਨਾਲ ਜਾਣਾ ਹੈ, ਬਾਕੀ ਇਹ ਜੋ ਸੋਨਾ ਰੂਪਾ ਹੈ ਇਹ ਸਭ ਇੱਥੇ ਹੀ ਰਹਿ ਜਾਣੇ ਆ। ਇੱਕ ਨਾਮ ਜਪਿਆ ਹੋਇਆ ਨਾਲ ਜਾਣਾ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਬਚਨ ਹੈ, ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਸਾਥ ਨਾ ਚਾਲੈ ਬਿਨ ਭਜਨ, ਭਜਨ ਉਸ ਵਾਹਿਗੁਰੂ ਦੀ ਭਗਤੀ ਤੋਂ ਬਿਨਾਂ ਹੋਰ ਕੋਈ ਚੀਜ਼ ਸਾਥ ਨਹੀਂ ਜਾਂਦੀ। ਇਹ ਸਾਰੀ ਦੁਨੀਆ ਦੀਆਂ ਚੀਜ਼ਾਂ ਇੱਥੇ ਹੀ ਰਹਿ ਜਾਂਦੀਆਂ ਹਨ। ਇੱਕ ਨਾਲ ਜਾਣਾ ਹੈ ਤਾਂ ਭਗਤੀ ਨੇ ਜਾਣਾ ਹੈ। ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਇਹ ਜੋ ਸਾਰੀ ਮਾਇਆ ਹੈ ਇਹ ਸਾਰੀ ਫਿਰ ਅਖੀਰ ਤੇ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਸੁਆਹ ਹੀ ਹੈ, ਜਿਸ ਤਰ੍ਹਾਂ ਕੁਛ ਵੀ ਖੱਟਿਆ ਹੀ ਨਹੀਂ, ਕਿਉਂਕਿ ਨਾਮ ਦੇ ਨਾਲ ਨਹੀਂ ਜੁੜਿਆ। ਹਰ ਹਰ ਨਾਮ ਕਮਾਵਣਾ, ਨਾਨਕ ਇਹ ਧਨ ਸਾਰ। ਉਸ ਪਰਮਾਤਮਾ ਦਾ ਨਾਮ ਦੀ ਕਮਾਈ ਕਰਨੀ, ਇਹ ਸਭ ਤੋਂ ਸ੍ਰੇਸ਼ਟ ਧਨ ਹੈ। ਬਾਕੀ ਸਾਰੇ ਧਨ ਜੋ ਹਨ ਉਹ ਨਾਲ ਨਹੀਂ ਜਾਂਦੇ। ਬਿਨ ਨਾਮੈ ਨਾਲ ਨਾ ਚੱਲਈ, ਸਤਿਗੁਰ ਬੂਝ ਬੁਝਾਈ। ਜਦੋਂ ਸਤਿਗੁਰੂ ਦੇ ਨਾਲ ਜੁੜਦੇ ਹਾਂ ਫਿਰ ਸਤਿਗੁਰੂ ਹੀ ਕਿਰਪਾ ਕਰਦੇ ਹਨ, ਉਹੀ ਇਹ ਸੋਝੀ ਦਿੰਦੇ ਹਨ ਕਿ ਤੇਰੇ ਨਾਲ ਹੋਰ ਕੁਛ ਨਹੀਂ ਚੱਲਣਾ, ਸਿਰਫ ਇੱਕ ਵਾਹਿਗੁਰੂ ਦਾ ਕੀਤਾ ਹੋਇਆ ਭਜਨ ਹੀ ਨਾਲ ਜਾਣਾ ਹੈ। ਨਾਨਕ ਨਾਮ ਰਤੇ ਸੇ ਨਿਰਮਲੇ, ਸਾਚੈ ਰਹੇ ਸਮਾਈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹੇ ਨਾਨਕ, ਨਾਮ ਰਤੇ, ਜਿਹੜੇ ਨਾਮ ਰੰਗ ਦੇ ਵਿੱਚ ਰੰਗੇ ਗਏ ਹਨ, ਸੇ ਨਿਰਮਲੇ, ਉਹਨਾਂ ਦਾ ਜੀਵਨ ਜੋ ਹੈ ਉਹ ਪਵਿੱਤਰ ਹੋ ਜਾਂਦਾ ਹੈ। ਉਹ ਨਿਰਮਲ, ਮਲ ਤੋਂ ਰਹਿਤ, ਅਰਥਾਤ ਉਹਨਾਂ ਦਾ ਜੀਵਨ ਜੋ ਹੈ ਉਹ ਪਵਿੱਤਰ ਬਣ ਜਾਂਦਾ ਹੈ। ਸਾਚੈ ਰਹੇ ਸਮਾਈ, ਅਤੇ ਆਪਣੇ ਜੀਵਨ ਦੇ ਵਿੱਚ ਉਸ ਵਾਹਿਗੁਰੂ ਦੇ ਵਿੱਚ ਹੀ ਲੀਨ ਰਹਿੰਦੇ ਹਨ। ਉਹ ਆਪਣੇ ਜੀਵਨ ਦੇ ਵਿੱਚ ਉਸ ਵਾਹਿਗੁਰੂ ਦੇ ਹੀ ਗੁਣ ਗਾਉਂਦੇ ਹਨ, ਉਸ ਦਾ ਹੀ ਸਿਮਰਨ ਕਰਦੇ ਹਨ। ਸਤਿਗੁਰੂ ਦੀ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ ਦੇ ਨਾਲ ਜੁੜ ਕੇ ਇਸ ਬਾਣੀ ਦੇ ਰਾਹੀਂ ਹੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੇ ਹਨ। ਨਾਨਕ ਨਾਮ ਰਤੇ ਸੇ ਨਿਰਮਲੇ, ਜਿਹੜੇ ਨਾਮ ਦੇ ਰੰਗ ਦੇ ਵਿੱਚ ਰੰਗੇ ਗਏ, ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਅਤੇ ਸਾਚੈ ਰਹੈ ਸਮਾਈ, ਅਤੇ ਉਸ ਵਾਹਿਗੁਰੂ ਦੇ ਵਿੱਚ ਹੀ ਸਦਾ ਲੀਨ ਰਹਿੰਦੇ ਹਨ। ਸਤਿਗੁਰ ਕਿਰਪਾ ਕਰਨ, ਜੋ ਉਪਦੇਸ਼ ਕਰਦੇ ਹਨ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ ਮਿਲਿਆ ਹੋਇਆ ਹੈ, ਇਹ ਜਨਮ ਜੋ ਹੈ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।